ਬਾਬੂ ਸਿੰਘ ਮਾਨ। ਕੁਲਦੀਪ ਮਾਣਕ ਦੇ ਸਿੰਗਿੰਗ ਕੈਰੀਅਰ ਦਾ ਪਹਿਲਾ ਗਾਣਾ ਬਾਬੂ ਸਿੰਘ ਮਾਨ ਦੀ ਕਲਮ ਤੋਂ ਹੀ ਨਿਕਲਿਆ ਸੀ ਤੇ ਇਹਨਾਂ ਨੂੰ ਮਾਨ ਮਰਾੜਾਂ ਵਾਲਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਮਾਨ ਸਾਹਿਬ ਇੱਕ ਉੱਘੇ ਸ਼ਾਇਰ ਤੇ Song writer ਨੇ ਤੇ ਇਸ ਵੀਡੀਓ ਵਿੱਚ ਆਪਾਂ ਇਹਨਾਂ ਦੇ ਮੁੱਢਲੇ ਜੀਵਨ ਦੇ ਨਾਲ-ਨਾਲ ਉਹਨਾਂ ਗਾਇਕਾਂ ਬਾਰੇ ਵੀ ਦੱਸਾਂਗੇ ਜਿਨ੍ਹਾਂ ਨੂੰ ਬਾਬੂ ਸਿੰਘ ਮਾਨ ਦੇ ਲਿਖੇ ਗਾਣਿਆਂ ਨੇ ਸਟਾਰ ਬਣਾਇਆ। ਬਾਬੂ ਸਿੰਘ ਮਾਨ ਦਾ ਜਨਮ ਦਸ ਅਕਤੂਬਰ ਉੱਨੀ ਸੌ ਬਤਾਲੀ ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਰਾੜ ਵਿਖੇ ਪਿਤਾ ਇੰਦਰ ਸਿੰਘ ਅਤੇ ਮਾਤਾ ਆਸ ਕੌਰ ਦੇ ਘਰ ਹੋਇਆ। ਪ੍ਰਾਇਮਰੀ ਦੀ ਪੜ੍ਹਾਈ ਨਾਲ ਦੇ ਪਿੰਡ ਜੰਡ ਸਾਹਿਬ ਦੇ ਸਕੂਲ ਤੋਂ ਲਈ ਤੇ ਸ਼ਾਇਰਾਨਾ ਮਿਜ਼ਾਜ ਕਿੰਨੀ ਨਿੱਕੀ ਉਮਰੋਂ ਰਿਹਾ, ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਛੇਵੀਂ ਕਲਾਸ ਵਿੱਚ ਪੜ੍ਹਦਿਆਂ ਹੀ ਬਾਬੂ ਸਿੰਘ ਨੇ ਲਿਖਣਾ ਸ਼ੁਰੂ ਕਰਤਾ ਸੀ ਤੇ ਚਾਈਲਡ ਮੈਗਜ਼ੀਨਸ ਵਿੱਚ ਇਹਨਾਂ ਦੀਆਂ ਲਿਖੀਆਂ ਕਵਿਤਾਵਾਂ ਆਮ ਹੀ ਦੇਖਣ ਨੂੰ ਮਿਲਦੀਆਂ ਸੀ। ਤੇ ਉਹਨਾਂ ਸਮਿਆਂ ਵਿੱਚ ਜਦ ਕੋਈ ਟਾਵਾਂ ਟਾਵਾਂ ਹੀ ਦਸਵੀਂ ਤੱਕ ਪੜ੍ਹਦਾ ਸੀ, ਮਾਨ ਸਾਹਿਬ ਨੇ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਪੂਰੀ ਕੀਤੀ। ਮਸ਼ਹੂਰ ਚਾਹੇ ਇੱਕ ਲੇਖਕ ਤੇ ਸ਼ਾਇਰ ਵਜੋਂ ਹੀ ਹੋਏ, ਪਰ ਉੱਚ ਦਰਜੇ ਦੀ ਪੜ੍ਹਾਈ ਬੰਦੇ ਦੀ ਸੋਚ ਦਾ ਦਾਇਰਾ ਜ਼ਰੂਰ ਹੀ ਵਧਾਉਂਦੀ ਹੈ ਤੇ ਇਹੀ ਕਾਰਨ ਰਿਹਾ ਕਿ ਬਾਬੂ ਸਿੰਘ ਦੀਆਂ ਲਿਖਤਾਂ ਵਿੱਚ ਅੰਤਾਂ ਦੀ ਵਿਭਿੰਨਤਾ ਵੇਖਣ ਨੂੰ ਮਿਲੀ ਤੇ ਹਰ ਲਿਖਤ ਦਾ ਟੌਪਿਕ ਅਲੱਗ ਹੋਣ ਦੇ ਨਾਲ-ਨਾਲ ਸ਼ਬਦਾਂ ਦਾ ਬਾਕਮਾਲ ਇਸਤੇਮਾਲ ਵੇਖਣ ਨੂੰ ਮਿਲਿਆ ਤੇ ਸਮਾਜ ਦੇ ਜ਼ਰੂਰੀ ਵਿਸ਼ਿਆਂ ਤੇ ਵੀ ਲਿਖਣ ਤੋਂ ਪਿੱਛੇ ਨਹੀਂ ਹਟੇ। ਬਾਬੂ ਸਿੰਘ ਮਾਨ ਦੀ ਪਹਿਲੀ ਕਿਤਾਬ ਗੀਤਾਂ ਦਾ ਵਣਜਾਰਾ ਰਹੀ, ਜੋ ਉੱਨੀ ਸੌ ਤਰੇਹਠ ਵਿੱਚ ਪਬਲਿਸ਼ ਹੋਈ ਤੇ ਰਿਕਾਰਡ ਹੋਣ ਵਾਲਾ ਪਹਿਲਾ ਗਾਣਾ ਗੁਰਪਾਲ ਸਿੰਘ ਪਾਲ ਦੀ ਆਵਾਜ਼ ਵਿੱਚ ਰਿਹਾ। ਤੇ ਫਿਰ ਇੱਕ ਤੋਂ ਬਾਅਦ ਇੱਕ ਚੜ੍ਹਦੇ ਤੋਂ ਚੜ੍ਹਦੇ ਗਾਇਕ ਬਾਬੂ ਸਿੰਘ ਮਾਨ ਕੋਲ ਗੀਤ ਲੈਣ ਲਈ ਪਹੁੰਚਣ ਲੱਗੇ, ਜਿਨ੍ਹਾਂ ਵਿੱਚ ਹਰਚਰਨ ਗਰੇਵਾਲ, ਸੁਰਿੰਦਰ ਕੌਰ, ਸੁਖਵਿੰਦਰ ਸਿੰਘ, ਮੁਹੰਮਦ ਰਫੀ, ਲਤਾ ਮੰਗੇਸ਼ਕਰ, ਹਰਭਜਨ ਮਾਨ ਤੇ ਬੱਬੂ ਮਾਨ ਵਰਗੇ ਅਨੇਕਾਂ ਸਿੰਗਰ ਸ਼ਾਮਿਲ ਰਹੇ। ਕੁਲਦੀਪ ਮਾਣਕ ਦੇ ਕੈਰੀਅਰ ਦਾ ਪਹਿਲਾ ਗਾਣਾ ਵੀ ਬਾਬੂ ਸਿੰਘ ਦੀ ਕਲਮ ਤੋਂ ਹੀ ਨਿਕਲਿਆ ਤੇ ਇਸ ਗਾਣੇ ਨੇ ਮਾਣਕ ਦਾ ਨਾਮ ਬਣਾਉਣ ਵਿੱਚ ਵੀ ਵੱਡਾ ਹਿੱਸਾ ਪਾਇਆ। ਪਰ ਹਾਂ, ਬਾਬੂ ਸਿੰਘ ਮਾਨ ਦੇ ਲਿਖੇ ਡੁਇਟ ਗਾਣੇ ਜ਼ਿਆਦਾਤਰ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੇ ਹੀ ਗਾਏ। ਇਸ ਤੋਂ ਇਲਾਵਾ ਨਸੀਬੋ ਤੇ ਸੱਸੀ ਪੁੰਨੂ ਵਰਗੀਆਂ ਨਾਮੀ ਫਿਲਮਾਂ ਲਈ ਵੀ ਗਾਣੇ ਲਿਖ ਚੁੱਕੇ ਨੇ। ਬਾਬੂ ਸਿੰਘ ਮਾਨ ਦੇ ਪੇਂਡੂ ਸੱਭਿਆਚਾਰ ਨਾਲ ਬੇਅੰਤ ਮੋਹ ਦੀ ਝਲਕ ਆਮ ਹੀ ਇਹਨਾਂ ਦੇ ਗਾਣਿਆਂ 'ਚੋਂ ਮਿਲਦੀ ਰਹੀ ਹੈ। ਤੇ ਸਾਂਝ ਪਿਆਰ ਦੀ ਗੱਲ ਕਰਦਿਆਂ ਇਹਨਾਂ ਦੀਆਂ ਮੁਹੱਬਤ ਭਰੀਆਂ ਲਿਖਤਾਂ ਜਿਵੇਂ ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੋਹਣੀ ਮਹੀਵਾਲ ਦਾ ਜ਼ਿਕਰ ਹੋਣਾ ਵੀ ਲਾਜ਼ਮੀ ਹੈ। ਇਹੀ ਨਹੀਂ, ਇਤਿਹਾਸ ਦੇ ਪੰਨਿਆਂ 'ਚੋਂ ਵੀ ਪੂਰਨ ਭਗਤ ਤੇ ਸੁੱਚਾ ਸਿੰਘ ਸੂਰਮਾ ਵਰਗੇ ਅਨਮੋਲ ਹੀਰਿਆਂ ਨੂੰ ਬੜੀਆਂ ਸੋਹਣੀਆਂ ਲਿਖਤਾਂ ਦੇ ਰੂਪ ਵਿੱਚ ਲੋਕਾਂ ਸਾਹਮਣੇ ਮੁੜ ਜਿਉਂਦੇ ਜਾਗਦੇ ਕੀਤਾ। ਤੇ ਇਦਾਂ ਹੀ ਸਾਰੀ ਉਮਰ ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਣ ਲਈ ਦੋ ਹਜ਼ਾਰ ਪੰਦਰਾਂ ਵਿੱਚ ਮਾਨ ਸਾਹਿਬ ਨੂੰ ਪੀਟੀਸੀ ਵੱਲੋਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਜੋ ਗੁਰਦਾਸ ਮਾਨ ਦੇ ਹੱਥੋਂ ਮਿਲਿਆ ਤੇ ਜਿਸ ਸਤਿਕਾਰ ਨਾਲ ਗੁਰਦਾਸ ਮਾਨ ਵੱਲੋਂ ਪੇਸ਼ ਕੀਤਾ ਗਿਆ, ਉਸ ਤੋਂ ਬਾਬੂ ਸਿੰਘ ਜੀ ਦੀ ਕਲਮ ਦੀ ਅਹਿਮੀਅਤ ਦਾ ਅੰਦਾਜ਼ਾ ਸਹਿਜੇ ਹੀ ਲਾਇਆ ਜਾ ਸਕਦਾ ਹੈ। ਬਾਬੂ ਸਿੰਘ ਮਾਨ ਆਪਣੇ ਲੋਕਾਂ ਨਾਲ ਸਾਂਝ ਪਿਆਰ ਤੇ ਸਿਆਣੇ ਕਿਰਦਾਰ ਸਦਕਾ ਤਿੰਨ ਵਾਰੀ ਆਪਣੇ ਪਿੰਡ ਵਿੱਚ ਸਰਪੰਚ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ।